ਕੋਈ ਗੁਰੂ ਵੱਲ ਇੱਕ ਕਦਮ ਪੁੱਟੇ ਤੇ ਸਤਿਗੁਰੂ ਕਰੋੜਾਂ ਕਦਮ ਉਹਨੂੰ ਅੱਗੋਂ ਲੈਣ ਵਾਸਤੇ ਆਉਂਦੇ ਨੇ। ਕੋਈ ਇੱਕ ਵਾਰੀ ਗੁਰੂ ਨੂੰ ਯਾਦ ਕਰੇ ਤੇ ਸਤਿਗੁਰੂ ਉਹਨੂੰ ਵਾਰ-ਵਾਰ ਚੇਤੇ ਕਰਦੇ ਨੇ। ਕੋਈ ਭਾਵਨਾ ਦੇ ਨਾਲ ਇੱਕ ਕੌਡੀ ਵੀ ਗੁਰੂ ਦੇ ਅੱਗੇ ਭੇਟਾ ਰੱਖ ਦੇਵੇ ਪਿਆਰ ਨਾਲ, ਸ਼ਰਧਾ ਨਾਲ, ਸਤਿਗੁਰੂ ਉਹਨੂੰ ਸਾਰੇ ਖਜ਼ਾਨੇ ਬਖਸ਼ ਦਿੰਦੇ ਨੇ। ਸਤਿਗੁਰੂ ਦੀ ਮਹਿਮਾ ਤੇ ਬਹੁਤ ਅਗਾਧ ਬੋਧ ਹੈ। ਸਤਿਗੁਰੂ ਦੇ ਅੱਗੇ ਕੇਵਲ ਗੁਰਮੁਖੋ ਨਮਸਕਾਰ ਕਰਨੀ ਬਣਦੀ ਹੈ। ਭਾਈ ਗੁਰਦਾਸ ਜੀ ਕਹਿੰਦੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ। ਏਕ ਬਾਰ ਸਤਿਗੁਰ ਮੰਤਰ ਸਿਮਰਨ ਮਾਤਰ, ਸਿਮਰਨ ਤਾਹੇ ਬਾਰੰ ਬਾਰ ਗੁਰ ਹੇਤ ਹੈ। ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰਾਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਸਤਿਗੁਰ ਦਇਆ ਨਿਧ ਮਹਿਮਾ ਆਗਾਧ ਬੋਧ, ਨਮੋ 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 ਨੇਤ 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 ਹੈ। ਗੁਰੂ ਦੀ ਮਹਿਮਾ ਗੁਰਮੁਖੋ ਬਹੁਤ ਅਗਾਧ ਬੋਧ ਹੈ। ਗੁਰੂ ਦੇ ਅੱਗੇ ਸੀਸ ਝੁਕਾ ਦੇਣਾ ਹੀ ਚੰਗੀ ਗੱਲ ਹੈ। ਜੇ ਆਪਾਂ ਇਹਨੂੰ ਇਤਿਹਾਸ ਵਿੱਚੋਂ ਪੜ੍ਹਨਾ ਹੋਵੇ ਨਾ, ਤੇ ਭਾਈ ਗੁਰਦਾਸ ਜੀ ਲਿਖਦੇ ਨੇ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਇੱਕ ਸਤਿਗੁਰੂ ਗੁਰੂ ਨਾਨਕ ਦੇਵ ਜੀ, ਦੂਜੇ ਉਹਨਾਂ ਦੇ ਸਾਥੀ ਰਬਾਬੀ ਭਾਈ ਮਰਦਾਨਾ ਜੀ। ਇੱਕ ਦਿਨ ਨਾ ਭਾਈ ਮਰਦਾਨਾ ਜੀ ਆਪਣੇ ਘਰ ਦੇ ਵਿੱਚ ਬੈਠੇ ਨੇ ਤੇ ਭਾਈ ਮਰਦਾਨਾ ਜੀ ਦੀ ਧਰਮ ਪਤਨੀ ਉਹਨਾਂ ਨੂੰ ਸੁਭਾਵਿਕ ਕਹਿਣ ਲੱਗੀ ਵੀ ਲੋਕ ਕਹਿੰਦੇ ਨੇ ਭਾਈ ਮਰਦਾਨੇ ਦਾ ਗੁਰੂ ਨਾਨਕ ਦੇਵ ਜੀ ਦੇ ਨਾਲ ਬਹੁਤ ਜ਼ਿਆਦਾ ਪਿਆਰ ਏ ਤੇ ਗੁਰੂ ਨਾਨਕ ਦੇਵ ਜੀ ਭਾਈ ਮਰਦਾਨੇ ਨੂੰ ਬਹੁਤ ਪਿਆਰ ਕਰਦੇ ਨੇ, ਪਰ ਕਦੇ ਆਪਣੇ ਘਰ ਆਏ ਤੇ ਹੈ ਹੀ ਨਹੀਂ, ਕਦੇ ਉਹਨਾਂ ਆਪਣੇ ਘਰ ਚਰਨ ਪਾਏ ਨੇ, ਕਦੇ ਆਪਣੇ ਘਰ ਪ੍ਰਸ਼ਾਦਾ ਪਾਣੀ ਛਕਿਆ। ਭਾਈ ਮਰਦਾਨਾ ਜੀ ਕਹਿਣ ਲੱਗੇ, ਭਾਗਾਂ ਵਾਲੀਏ, ਗੁਰੂ ਨੂੰ ਇੱਕ ਵਾਰੀ ਕੋਈ ਚੇਤੇ ਕਰੇ, ਗੁਰੂ ਨਾਨਕ ਤੇ ਯਾਰ ਹੀ ਗਰੀਬਾਂ ਦਾ ਹੈ। ਗੁਰੂ ਨਾਨਕ ਦੇਵ ਜੀ ਤੇ ਗੁਰਮੁਖੋ ਪਿਆਰ ਵਾਲਿਆਂ ਨੂੰ, ਭਾਵਨਾ ਵਾਲਿਆਂ ਨੂੰ ਗਲ ਲਾਉਂਦੇ ਨੇ। ਭਾਗਾਂ ਵਾਲੀਏ, ਤੂੰ ਇੱਕ ਵਾਰੀ ਮਨ ਵਿੱਚ ਚੇਤੇ ਕਰ ਤੇ ਸਹੀ, ਤੂੰ ਪ੍ਰਸ਼ਾਦਾ ਤਿਆਰ ਕਰ ਤੇ ਮੈਂ ਗੁਰੂ ਨਾਨਕ ਦੇਵ ਜੀ ਨੂੰ ਬੇਨਤੀ ਕਰਕੇ ਘਰ ਲੈ ਕੇ ਆਉਣਾ। ਹਾਲੇ ਦੋਵੇਂ ਜੀ ਸਲਾਹਾਂ ਕਰਦੇ ਪਏ ਨੇ। ਘਰ ਵਾਲੀ ਪ੍ਰਸ਼ਾਦਾ ਤਿਆਰ ਕਰਨ ਵਾਸਤੇ ਉੱਠੀ ਏ ਤੇ ਭਾਈ ਮਰਦਾਨਾ ਜੀ ਆਪਣੇ ਘਰ ਤੋਂ ਤੁਰ ਪਏ ਨੇ, ਅੰਦਰੋਂ ਉੱਠੇ ਨੇ, ਗੁਰੂ ਨਾਨਕ ਦੇਵ ਜੀ ਨੂੰ ਬੁਲਾਉਣ ਵਾਸਤੇ ਚੱਲੇ ਨੇ। ਹਾਲੇ ਆਪਣੇ ਘਰ ਦੇ ਦਰਵਾਜ਼ੇ ਦੇ ਕੋਲ ਗਏ ਨੇ, ਬਾਹਰੋਂ ਕਿਸੇ ਨੇ ਦਰਵਾਜ਼ਾ ਖੜਕਾਇਆ। ਭਾਈ ਮਰਦਾਨਾ ਜੀ ਪੁੱਛਦੇ, ਜੀ ਕੌਣ?
ਸਤਿਗੁਰੂ ਗੁਰੂ ਨਾਨਕ ਦੇਵ ਜੀ ਨੇ ਆਵਾਜ਼ ਮਾਰੀ, ਭਾਈ ਮਰਦਾਨਿਆ ਦਰਵਾਜ਼ਾ ਖੋਲ, ਅੱਜ ਬੜੀ ਭੁੱਖ ਲੱਗੀ ਏ, ਤੇਰੇ ਘਰ ਪ੍ਰਸ਼ਾਦਾ ਛਕਣਾ। ਭਾਈ ਮਰਦਾਨਿਆ ਦਰਵਾਜ਼ਾ ਖੋਲ, ਭੁੱਖ ਅੱਤ ਦੀ ਲੱਗੀ ਏ ਤੇ ਤੇਰੇ ਘਰ ਵਿੱਚ ਅਸਾਂ ਪ੍ਰਸ਼ਾਦਾ ਛਕਣਾ ਆ। ਭਾਈ ਮਰਦਾਨੇ ਨੇ ਦਰਵਾਜ਼ਾ ਖੋਲ੍ਹਿਆ, ਗੁਰੂ ਨਾਨਕ ਦੇਵ ਜੀ ਨੂੰ ਸਾਹਮਣੇ ਤੱਕਿਆ। ਹਾਲੇ ਮੈਂ ਘਰੋਂ ਤੁਰਿਆ ਤੇ ਗੁਰੂ ਨਾਨਕ ਦੇਵ ਜੀ ਦਿਲਾਂ ਦੀ ਜਾਣਨ ਵਾਲੇ ਮੇਰੇ ਘਰ ਵੀ ਆ ਗਏ। ਭਾਈ ਮਰਦਾਨਾ ਚਰਨਾਂ ਤੇ ਢਹਿ ਪਿਆ, ਮਹਾਰਾਜ ਜੀ ਨੂੰ ਬੇਨਤੀ ਕਰਕੇ ਆਪਣੇ ਘਰ ਦੇ ਅੰਦਰ ਲੈ ਗਿਆ। ਘਰ ਵਾਲੀ ਨੇ ਤੱਕਿਆ ਕਿ ਗੁਰੂ ਨਾਨਕ ਦੇਵ ਜੀ ਸਾਡੇ ਘਰ ਵਿੱਚ ਆ ਗਏ ਨੇ, ਸਤਿਗੁਰੂ ਜੀ ਗਰੀਬ ਨਿਵਾਜ ਨੇ। ਘਰ ਵਾਲੀ ਚਰਨਾਂ ਤੇ ਢਹਿ ਪਈ, ਦਾਤਿਆ ਤੁਹਾਡੀਆਂ ਰਮਜ਼ਾਂ ਤੁਸੀਂ ਜਾਣੋ, ਤੁਸੀਂ ਗਰੀਬਾਂ ਨੂੰ, ਤੁਸੀਂ ਭਾਵਨਾ ਵਾਲਿਆਂ ਨੂੰ, ਪਿਆਰ ਵਾਲਿਆਂ ਨੂੰ ਗਲ ਲਾਉਣ ਵਾਲੇ ਜੇ ਸੱਚੀ ਮੁੱਚੀ ਸਤਿਗੁਰੂ ਤੁਹਾਨੂੰ ਕੋਈ ਇੱਕ ਵਾਰੀ ਚੇਤੇ ਕਰੇ, ਤੁਸੀਂ ਉਹਨੂੰ ਵਾਰ-ਵਾਰ ਚੇਤੇ ਕਰਦੇ ਹੋ। ਤੁਹਾਡੇ ਵੱਲ ਕੋਈ ਇੱਕ ਕਦਮ ਪੁੱਟੇ, ਮਹਾਰਾਜ ਤੁਸੀਂ ਉਹਨੂੰ ਕਰੋੜਾਂ ਕਦਮ ਅੱਗੋਂ ਲੈਣ ਵਾਸਤੇ ਆ ਜਾਂਦੇ ਹੋ। ਮਹਾਰਾਜ ਅਸੀਂ ਤੇ ਘਰ ਵਿੱਚ ਗੱਲ ਹੀ ਕਰ ਰਹੇ ਸੀ, ਅਸੀਂ ਤੇ ਪਤੀ ਪਤਨੀ ਘਰ ਦੇ ਵਿੱਚ ਹਾਲੇ ਸਲਾਹ ਪਏ ਕਰਦੇ ਹਾਂ ਵੀ ਸਾਡੇ ਘਰ ਗੁਰੂ ਨਾਨਕ ਦੇਵ ਜੀ ਆਉਣ, ਅਸੀਂ ਪ੍ਰਸ਼ਾਦਾ ਤਿਆਰ ਕਰੀਏ ਤੇ ਸਤਿਗੁਰੂ ਸਾਡੇ ਘਰ ਵਿੱਚ ਛਕਣ। ਮਹਾਰਾਜ ਤੁਸੀਂ ਦਿਲਾਂ ਦੀਆਂ ਜਾਣਨ ਵਾਲੇ, ਮਹਾਰਾਜ ਸਾਡੇ ਘਰ ਵਿੱਚ ਆ ਗਏ, ਮਹਾਰਾਜ ਤੁਸੀਂ ਗਰੀਬ ਨਿਵਾਜੀ ਕੀਤੀ ਏ। ਇਸੇ ਕਰਕੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਗੁਰਮੁਖੋ ਭਾਵਨਾ ਵਾਲਿਆਂ ਨੂੰ ਪਿਆਰ ਕਰਦੇ ਨੇ। ਜਿਹੜੇ ਪਿਆਰ ਵਿੱਚ ਗੁੜੁੰਦ ਨੇ, ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਦੇ ਬੇੜੇ ਪਾਰ ਕਰਦੇ ਨੇ। ਕਿਤੇ ਗੁਰੂ ਦੇ ਉੱਪਰ ਅਸੀਂ ਭਰੋਸਾ ਰੱਖੀਏ, ਕਿਤੇ ਗੁਰੂ ਦੇ ਨਾਲ ਸਾਡੀ ਭਾਵਨਾ ਬਣ ਜਾਏ ਤੇ ਸੱਚ ਜਾਣਿਓ ਗੁਰੂ ਨਾਨਕ ਦੇਵ ਜੀ ਤੇ ਅੱਜ ਵੀ ਹਾਜ਼ਰ ਨਾਜ਼ਰ ਨੇ, ਅੱਜ ਵੀ ਸਾਡੇ ਦੁੱਖੜੇ ਸੁਣਨਗੇ, ਅੱਜ ਵੀ ਸਾਡੀਆਂ ਤਕਲੀਫਾਂ ਨੂੰ ਸੁਣਨਗੇ। ਸਤਿਗੁਰੂ ਅੱਜ ਵੀ ਸਾਡਾ ਬੇੜਾ ਬੰਨੇ ਲਾਉਣਗੇ। ਬਸ ਭਾਵਨਾ ਬਣਾ ਲਈਏ। ਸਾਚ ਕਹੂੰ ਸੁਣ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।